ਸਰ, ਇਹ ਆਟੋ ਵਾਲੇ ਜਿਹੜੇ ਨਾ, ਇੱਥੇ ਪ੍ਰਧਾਨ ਬਣਿਆ ਦਰਸ਼ਨ ਸਿੰਘ ਪ੍ਰਧਾਨ, ਇਹਦੇ ਆਟੋ ਚੱਲਦੇ ਇੱਥੋਂ 10 15। ਇਹ ਵਿਚਾਰੇ ਮਜ਼ਦੂਰ ਬੰਦੇ ਯੂਪੀ ਜਾ ਰਹੇ ਸੀ ਤੇ ਬੈਗ ਤੋਂ ਇੰਨੇ ਪਰੇਸ਼ਾਨ, ਇਹਨਾਂ ਦੇ ਕੀਮਤੀ ਸਮਾਨ ਸੀ ਵਿੱਚ। ਇਹਦੇ ਕਰਕੇ ਵੀ ਇਹ ਪ੍ਰਧਾਨ ਇੱਥੇ ਪ੍ਰਧਾਨ ਆ ਆਪਣਾ ਆਟੋਆਂ ਦਾ। ਜਿਹੜੇ ਆਮ ਆਟੋ ਚੱਲਦੇ ਆ, ਉਹ ਨਹੀਂ ਕਿਸੇ ਨੂੰ ਦੱਸਦੇ, ਉਹਦੇ ਆਪ ਸਮਾਨ ਚੱਕ ਲੈਂਦੇ ਆ, ਉਹਦੇ ਆਪ ਸਮਾਨ ਚੱਕ ਲੈਂਦੇ ਆ, ਉਹਦੇ ਆਪ ਸਮਾਨ ਚੱਕ ਲੈਂਦੇ ਆ।
ਤੁਸੀਂ ਜੁੜ ਚੁੱਕੇ ਹੋ Prime Savera TV ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਲੁਧਿਆਣਾ ਦੇ ਬੱਸ ਸਟੈਂਡ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਬੱਸ ਸਟੈਂਡ ਦੇ ਵਿੱਚ ਪਰਸੋਂ ਦੀ ਇੱਕ ਮਹਿਲਾ ਜਿਹੜੀ ਹੈ ਤੋਂ ਆਟੋ ਕਰਕੇ ਉਹ ਕਿਸੇ ਆਪਣੇ ਘਰ ਵੱਲ ਨੂੰ ਜਾਂਦੀ ਹੈ, ਲੇਕਿਨ ਉਸ ਤੋਂ ਬਾਅਦ ਉਸ ਦਾ ਬੈਗ ਜਿਹੜਾ ਹੈ ਉਸ ਆਟੋ ਦੇ ਵਿੱਚ ਰਹਿ ਜਾਂਦਾ। ਲੇਕਿਨ ਇੱਕ ਆਟੋ ਵਾਲੇ ਦੀ ਇੱਕ ਵੱਡੀ ਤਾਰੀਫ ਜਿਹਨੂੰ ਕਹਿ ਸਕਦੇ ਹਾਂ, ਸੋ ਉਸ ਦਾ ਬੈਗ ਜਿਹੜਾ ਅੱਜ ਬੱਸ ਸਟੈਂਡ ਦੇ ਵਿੱਚ ਜੋ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਉਸ ਮਹਿਲਾ ਨੂੰ ਪੂਰੇ ਦਾ ਪੂਰਾ ਬੈਗ ਜਿਹੜਾ ਉਸੇ ਤਰੀਕੇ ਨਾਲ ਦਿੱਤਾ ਜਾਂਦਾ। ਲੇਕਿਨ ਪਹਿਲਾਂ ਅਸੀਂ ਆਟੋ ਚਾਲਕ ਨਾਲ ਗੱਲਬਾਤ ਕਰਾਂਗੇ ਜਿਸ ਆਟੋ ਦੇ ਵਿੱਚ ਉਸ ਮਹਿਲਾ ਦਾ ਬੈਗ ਰਹਿ ਗਿਆ ਸੀ। ਬਾਈ ਜੀ, ਕੀ ਨਾਮ ਆ ਤੁਹਾਡਾ?
ਭਾਈ, ਮੰਨੂ ਨਾਮ ਹੈ ਜੀ ਮੇਰਾ।
ਮੈਨੂੰ ਕਿਸ ਤਰ੍ਹਾਂ ਲੇਡੀ ਦਾ ਪਰਸ ਤੁਹਾਡਾ ਜਿਹੜਾ ਕਿ ਬੈਗ ਉਸ ਆਟੋ ਦੇ ਵਿੱਚ ਰਹਿ ਗਿਆ ਸੀ, ਅੱਜ ਕਿਸ ਤਰ੍ਹਾਂ ਵਾਪਸ ਦਿੱਤਾ ਗਿਆ ਵਾ?
ਭਾਈ, ਮੈਂ ਦਰਸ਼ਨ ਪ੍ਰਧਾਨ ਜੀ ਦਾ ਡਰਾਈਵਰ ਹਾਂ ਤੇ ਉਹਨਾਂ ਦਾ ਆਟੋ 'ਚ ਬੈਗ ਰਹਿ ਗਿਆ ਜੀ। ਮੈਂ ਸਵਾਰੀ ਲਾ ਕੇ ਆ ਰਿਹਾ ਸੀ ਸ਼ਿਮਲਾਪੁਰੀ ਤੇ ਮੈਂ ਆ ਕੇ ਦੇਖਿਆ ਇੱਥੇ ਪਿੱਛੇ ਬੈਗ ਪਿਆ ਜੀ ਤੇ ਮੈਂ ਦਰਸ਼ਨ ਪ੍ਰਧਾਨ ਜੀ ਨੂੰ ਦੇ ਦਿੱਤਾ ਜੀ ਬੈਗ। ਬਾਅਦ 'ਚੋਂ ਇਹਨਾਂ ਨੇ ਉਹਨਾਂ ਨੂੰ ਬੈਗ ਦੇ ਦਿੱਤਾ ਜੀ।
ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਬੱਸ ਸਟੈਂਡ ਦੇ ਵਿੱਚ ਕਈ ਰਸ਼ ਦੀਆਂ ਆਟੋ ਲੋਕ ਸਵਾਰੀਆਂ ਲੈ ਕੇ ਜਦੋਂ ਸਵਾਰੀਆਂ ਆਟੋ ਵਿੱਚ ਜਾਂਦੀਆਂ ਨੇ, ਕਈ ਆਟੋ ਚਾਲਕ ਜਾਂ ਜਦੋਂ ਕੋਈ ਸਮਾਨ ਰਹਿ ਜਾਂਦਾ ਕਈ ਵਾਰ ਨਹੀਂ ਵਾਪਸ ਦੇ ਪਾਉਂਦੇ, ਲੇਕਿਨ ਇੱਕ ਆਟੋ ਵਾਲੇ ਤੁਹਾਡੀ ਵੱਡੀ ਤਾਰੀਫ ਆ ਜਿਹਨੇ ਅੱਜ ਇੱਕ ਮਹਿਲਾ ਦਾ ਜਿਹੜਾ ਆਟੋ ਜਿਹੜਾ ਕਿ ਆਟੋ ਦੇ ਵਿੱਚ ਬੈਗ ਰਹਿ ਗਿਆ ਸੀ ਅੱਜ ਵਾਪਸ ਦਿੱਤਾ।
ਇਹ ਜੀ ਜਿਹੜੀ ਸਵਾਰੀ ਸਾਡੇ ਸਟੈਂਡ ਤੋਂ ਬੈਠ ਕੇ ਜਾਂਦੀ ਹੈ ਜੀ, ਬੱਸ ਸਟੈਂਡ ਤੋਂ, ਉਹਦਾ ਸਮਾਨ ਜੋ ਵੀ ਹੋਵੇ, ਮੋਬਾਇਲ, ਪਰਸ, ਸੋਨਾ ਜੋ ਵੀ ਹੋਵੇ, ਅਸੀਂ ਪੁਲਿਸ ਦੇ ਸਾਹਮਣੇ ਵਾਪਸ ਕਰਦੇ ਹਾਂ ਤੇ ਸਵਾਰੀਆਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਸਾਡੇ ਕੋਲ ਸਟੈਂਡ ਤੋਂ ਬੈਠ ਕੇ ਜਾਣ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਸਕੇ। ਜੋ ਵੀ ਸਮਾਨ ਰਹਿ ਜਾਂਦਾ, ਅਸੀਂ ਟ੍ਰੈਫਿਕ ਪੁਲਿਸ ਦੀ ਸਹਾਇਤਾ ਦੇ ਨਾਲ ਇਹਨਾਂ ਨੂੰ ਦੱਸ ਕੇ ਉਹਦਾ ਕੰਟੈਕਟ ਨੰਬਰ ਲੱਭ ਕੇ ਫਿਰ ਅਸੀਂ ਸਮਾਨ ਵਾਪਸ ਕਰਦੇ ਹਾਂ ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ, ਤਾਂ ਕਿ ਪਤਾ ਲੱਗੇ।
ਕਿਉਂਕਿ ਬੱਸ ਸਟੈਂਡ ਇੱਕ ਅਜਿਹਾ ਬੱਸ ਸਟੈਂਡ ਬਣਿਆ ਲੁਧਿਆਣੇ ਦਾ ਜਿੱਥੇ ਕਿ ਲੋਕ ਬਾਹਰੋਂ ਲੋਕ ਆਉਂਦੇ ਨੇ, ਇੱਥੋਂ ਦੀ ਆਟੋ ਰਾਤ ਨੂੰ ਵੀ ਕਰਕੇ ਜਾਂਦੇ ਨੇ, ਉਹਨਾਂ ਦੀ ਪਹਿਚਾਣ ਕਿਸ ਤਰ੍ਹਾਂ ਹੋ ਸਕਦੀ ਹੈ ਆਟੋ ਚਾਲਕਾਂ ਦੀ? ਕਿਉਂਕਿ ਕਈ ਆਟੋ ਚਾਲਕ ਨੇ ਅਜੇ ਤੱਕ ਤਾਂ ਬਿਲ ਦੇਖਿਆ ਜਾਵੇ ਕਿ ਵਰਦੀਆਂ ਵੀ ਨਹੀਂ ਪਾਈਆਂ, ਲੇਕਿਨ ਇੱਕ ਆਟੋ ਚਾਲਕ ਦੀ ਤੁਸੀਂ ਹੁਣ ਜਿਵੇਂ ਤਾਰੀਫ ਕਰ ਰਹੇ ਹੋ, ਖੁਦ ਵੀ ਕਹਿ ਰਹੇ ਹੋ ਕਿ ਆਟੋ ਵਾਲੇ ਨੇ ਖੁਦ ਉਹ ਮਹਿਲਾ ਨੂੰ ਵਾਪਸ ਦਿੱਤਾ ਬੈਗ ਸਾਰਾ।
ਜਿਹੜੇ ਸਾਡੇ ਯੂਨੀਅਨ ਦੇ ਆਟੋ ਜੀ, ਇਹਨਾਂ ਦੇ ਬਕਾਇਦਾ ਘਰ ਦਾ ਨੇਮ ਐਡਰੈਸ ਲਿਖਿਆ ਹੁੰਦਾ, ਮੋਬਾਈਲ ਨੰਬਰ ਲਿਖਿਆ ਹੁੰਦਾ, ਇਹ ਪਹਿਚਾਣ ਹੁੰਦੀ ਆ ਸਟੈਂਡ ਦੇ ਆਟੋ ਦੀ। ਉੱਥੇ ਬੱਸ ਸਟੈਂਡ ਵੀ ਲਿਖਿਆ ਹੁੰਦਾ ਤੇ ਸਵਾਰੀ ਜਿਹੜੀ ਜਿਹਨੇ ਚੜ੍ਹਨਾ ਵਾ, ਉਹ ਇਹ ਦੇਖ ਕੇ ਜਿਹੜੇ ਵੀ ਇਹ ਆਟੋ ਨਿਊਟਰਲ ਆ, ਆਮ ਤੁਰਿਆ ਫਿਰਦਾ ਕਿ ਸਟੈਂਡ ਦਾ, ਸਟੈਂਡ ਦੇ ਆਟੋ ਤੇ ਬੱਸ ਸਟੈਂਡ ਲਿਖਿਆ ਹੁੰਦਾ, ਬਕਾਇਦਾ ਪ੍ਰਧਾਨ ਦਾ ਨਾਮ ਵੀ ਹੁੰਦਾ।
ਜੀ ਬਿਲਕੁਲ, ਇਹ ਪ੍ਰਧਾਨ ਨੇ ਜੋ ਆਟੋ ਦੇ ਗੱਲਬਾਤ ਤੇ ਇੱਥੇ ਦੇ ਲਖਬੀਰ ਸਰ ਜੋ ਟ੍ਰੈਫਿਕ ਪੁਲਿਸ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਹਾਡੀ ਇੱਕ ਵੱਡੀ ਤਾਰੀਫ ਜਿਹਨੂੰ ਕਹਿ ਸਕਦੇ ਹੋ, ਤੁਸੀਂ ਬੱਸ ਸਟੈਂਡ ਦੇ ਬਹੁਤ ਇਮਾਨਦਾਰੀ ਨਾਲ ਡਿਊਟੀ ਵੀ ਕਰ ਰਹੇ ਹੋ, ਲੇਕਿਨ ਅੱਜ ਇੱਕ ਮਹਿਲਾ ਦਾ ਦੇਖ ਸਕਦੇ ਹਾਂ ਕਿ ਆਟੋ ਵਾਲੇ ਵੱਲੋਂ ਬੈਗ ਵਾਪਸ ਦਿੱਤਾ ਗਿਆ, ਪਰਸੋਂ ਦੀ ਗੱਲਬਾਤ ਸਾਰੀ ਦੱਸੀ ਹੈ।
ਇਹਨਾਂ ਨੇ ਨਾ ਪਰਸੋਂ ਮੈਨੂੰ ਆਣ ਕੇ ਦੱਸਿਆ ਵੀ ਇੱਕ ਬੈਗ ਰਹਿ ਗਿਆ ਆਟੋ ਦੇ ਵਿੱਚ ਤੇ ਇੱਥੇ ਦਰਸ਼ਨ ਪ੍ਰਧਾਨ ਆ, ਮੈਂ ਉਹਨਾਂ ਨਾਲ ਗੱਲ ਕੀਤੀ, ਕਹਿੰਦਾ ਵੀ ਬੈਗ ਰਹਿ ਗਿਆ। ਬੈਗ ਅਸੀਂ ਅੱਜ ਸਵੇਰੇ ਚੈੱਕ ਕੀਤਾ। ਚੈੱਕ ਜਦੋਂ ਕੀਤਾ, ਉਹਦੇ ਵਿੱਚ ਇੱਕ ਟੈਲੀਫੋਨ ਨੰਬਰ ਮਿਲਿਆ, ਉਹਨਾਂ ਦਾ ਕੀਮਤੀ ਸਮਾਨ ਵੀ ਸੀ। ਤੇ ਇਹ ਜੋ ਚੈੱਕ ਕੀਤਾ, ਉਹਨਾਂ ਨੂੰ ਬੁਲਾਇਆ ਫਿਰ ਫੋਨ ਤੇ, ਉਹ ਆ ਗਏ। ਪਰ ਜਿਹੜੇ ਆਟੋ ਵਾਲੇ ਇਹ ਇਮਾਨਦਾਰ ਆ, ਕਈ ਆਟੋ ਵਾਲੇ ਇਹੋ ਜਿਹੇ ਉਹ ਆਪ ਚੋਰੀ ਕਰਦੇ ਆ। ਜਿੰਨੇ ਵੀ ਆਟੋ ਵਾਲੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਇੰਨੇ ਰੋਜ਼ ਹੀ ਇੱਥੇ ਵਾਰਦਾਤਾਂ ਹੁੰਦੀਆਂ, ਕਿਸੇ ਦਾ ਮੋਬਾਈਲ ਕੱਢ ਲਿਆ, ਕਿਸੇ ਦੇ ਕੱਪੜੇ ਚੱਕ ਲਏ, ਕਿਸੇ ਦਾ ਕੱਢ ਲਿਆ। ਇੱਕ ਇਹੋ ਜਿਹਾ ਸਟੈਂਡ ਬਣਿਆ ਵਾ ਦਰਸ਼ਨ ਪ੍ਰਧਾਨ ਦਾ, ਇਹ ਇੱਥੋਂ ਸਵਾਰੀ ਜਿਹੜੀ ਬੈਠੂਗੀ, ਉਹ ਉਹਨਾਂ ਦਾ ਕੋਈ ਸਮਾਨ ਰਹਿ ਗਿਆ, ਕੁਛ ਰਹਿ ਗਿਆ, ਚਾਹੇ ਮੇਰੇ ਹਵਾਲੇ ਕਰਨਗੇ, ਚਾਹੇ ਪੁਲਿਸ ਚੌਂਕੀ ਜਾਣਗੇ। ਅੱਜ ਇਹਨਾਂ ਦੀ ਬੜੀ ਬਹਾਦਰੀ ਆ ਵੀ ਜਿਹੜਾ ਇਹਨਾਂ ਨੇ ਉਹਨਾਂ ਦਾ ਸਮਾਨ ਗਰੀਬਾਂ ਦਾ ਵਾਪਸ ਕੀਤਾ। ਤੇ ਇਹ
ਬੈਗ ਦੇ ਵਿੱਚ ਸਰ ਕੀ ਕੋਈ ਪਰਸਨਲ ਕੋਈ ਜ਼ਿਆਦਾ ਸਮਾਨ ਸੀਗਾ ਜਾਂ ਜਿਵੇਂ ਕਿ ਜਾਂ
ਹਾਂ, ਬੈਗ ਦੇ ਵਿੱਚ ਨਾ ਉਹਨਾਂ ਦੀ ਥੋੜ੍ਹੀ ਜਿਹੀ ਚਾਂਦੀ ਦੀਆਂ ਸਕੁੰਤਲਾਂ ਜਿਹੀਆਂ ਸੀ ਤੇ ਇੱਕ ਮੋਬਾਈਲ ਸੀ ਤੇ ਥੋੜ੍ਹੇ ਜਿਹੇ ਪੈਸੇ ਸੀ, 800-900 ਰੁਪਈਆ ਸੀ। ਤੇ ਉਹ ਜਦੋਂ ਅਸੀਂ ਚੈੱਕ ਕੀਤਾ ਸਾਰਾ ਸਮਾਨ ਅਸੀਂ ਉੱਧਰ ਰੱਖ ਕੇ, ਇੱਕ ਸਾਨੂੰ ਡੈਡੀ ਦੇ ਉਹਦਾ ਨੰਬਰ ਮਿਲਿਆ। ਉਹ ਨੰਬਰ ਚੁੱਕੇ ਉਹਨਾਂ ਨੇ, ਇਹਨੂੰ ਪੁੱਛਿਆ ਵੀ ਤੁਹਾਡਾ ਕੋਈ ਸਮਾਨ ਰਹਿ ਗਿਆ? ਕਹਿੰਦੇ ਜੀ ਅਸੀਂ ਬੜੇ ਪਰੇਸ਼ਾਨ ਆ, ਸਾਡਾ ਪਰਸੋਂ ਦਾ ਬੈਗ ਗਵਾਚ ਗਿਆ। ਫਿਰ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਬੱਸ ਅੱਡੇ ਆਓ, ਮੈਂ ਲਖਬੀਰ ਸਿੰਘ ਏਐਸਆਈ ਬੋਲਦਾ, ਬੱਸ ਅੱਡੇ ਟ੍ਰੈਫਿਕ ਵਾਲਾ, ਮੈਨੂੰ ਆਣ ਕੇ ਮਿਲੋ। ਜਦੋਂ ਮੈਨੂੰ ਆਣ ਕੇ ਮਿਲੇ, ਉਹਨਾਂ ਕੋਲ ਨਿਸ਼ਾਨੀਆਂ ਪੁੱਛੀਆਂ, ਉਹਨਾਂ ਨੇ ਸਾਰੀਆਂ ਨਿਸ਼ਾਨੀਆਂ ਨੂੰ ਦੱਸੀਆਂ। ਫਿਰ ਅਸੀਂ ਸਾਰਿਆਂ ਦੇ ਇਕੱਠੇ ਹੋ ਕੇ ਉਹਨਾਂ ਦੇ ਬੈਗ ਹਵਾਲੇ ਕੀਤਾ। ਧੰਨਵਾਦ ਜੀ।
मबीना खातून नाम है।
कौन सी जगह से आए हो आप?
सलमपुर से आए थे।
आज बस स्टैंड पहुंचे हो, आपका क्या बैग कहाँ रह गया था और कैसे बैग मिला?
यहाँ बस स्टैंड में रह गया, ऑटो वाला था, वो यहाँ पर रख गया।
अच्छा, कहाँ जा रहे थे आप ऑटो में, कैसे, कौन से ऑटो में बैग?
हम नहीं, हमको घर वाला जा रहा था, हम थोड़े जा रहे थे। हमको घर वाला जा रहा था तो टेम्पो में जो छूट गया।
जब आपका बैग रह गया था, आपसे आपने किससे कांटेक्ट किया फिर आप?
वो फोन किया ना मेरा, फिर यहाँ पर रह गया।
अच्छा, तो जो बैग में पूरा आपका कीमती सामान था वो सारा पूरा है वो?
हाँ। हाँ, सब पूरा है।
ਦਰਸ਼ਕੋ, ਤੁਹਾਨੂੰ ਅਸੀਂ ਵੀ ਇਹੀ ਦੱਸਾਂਗੇ, ਜੇਕਰ ਤੁਸੀਂ ਬੱਸ ਸਟੈਂਡ ਦੇ ਵਿੱਚ ਬੱਸ ਤੋਂ ਕਿਤੇ ਵੀ ਦੇ ਸਫ਼ਰ ਕਰਕੇ ਉਤਰਦੇ ਹੋ ਤਾਂ ਪਹਿਲਾਂ ਆਟੋ ਵਾਲੇ ਦੀ ਪੂਰੀ ਪਹਿਚਾਣ ਕਰਕੇ ਆਟੋ ਵਿੱਚ ਬੈਠੋ, ਤਾਂ ਕਿ ਤੁਹਾਡਾ ਵੀ ਜਿਹੜਾ ਆ ਕਿਤੇ ਨਾ ਕਿਤੇ ਤੁਸੀਂ ਵੀ ਆਪਣਾ ਸੇਫ ਰਹੋ। ਸੋ ਅੱਜ ਦੀ ਅਪਡੇਟ, ਜਲਦੀ ਹਾਜ਼ਰ ਹੋਵਾਂਗੇ ਅਗਲੀ ਅਪਡੇਟ ਲਈ। ਤੁਸੀਂ ਬਣੇ ਰਹੋ ਪ੍ਰਾਈਮ ਸਵੇਰਾ ਟੀਵੀ ਦੇ ਨਾਲ। ਕੈਮਰਾ ਪਰਸਨ ਗਗਨ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।